ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਸਿਰ ਤੇ ਵੀ ਕਰਜ਼ੇ ਦੀ ਪੰਡ ਹੈ, ਤੁਹਾਡੇ ਘਰ ਵਿੱਚ ਕਲੇਸ਼ ਹੈ, ਇਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਪਰਮਾਤਮਾ ਜੀ ਦੇ ਇਹ ਦੱਸੇ ਹੋਏ ਬਚਨਾਂ ਨੂੰ ਮੰਨ ਲਓ, ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਦੋਂ ਕਈ ਵਾਰ ਕਿਸੇ ਦੁਖੀ ਬੰਦੇ ਨੂੰ ਰਸਤਾ ਨਹੀਂ ਲੱਭਦਾ ਹੁੰਦਾ ਆਪਣੇ ਦੁੱਖਾਂ ਤੋਂ ਛੁਟਕਾਰਾ ਪਾਉਣ ਦਾ, ਫਿਰ ਉਹ ਸਾਧੂ ਸੰਤ ਮਹਾਤਮਾ ਦੇ ਪਾਸ ਜ਼ਰੂਰ ਜਾਂਦੇ ਹਨ। ਇਸ ਤਰ੍ਹਾਂ ਦਾ ਕੋਈ ਵੀ ਸਰੀਰ ਸੀ ਜਿਹੜਾ ਕਿ ਬਾਬਾ ਅਜੀਤ ਸਿੰਘ ਵਾ ਹੰਸਾਲੀ ਵਾਲੇ ਮਹਾਂਪੁਰਖਾਂ ਦੇ ਕੋਲ ਆਇਆ। ਆ ਕੇ ਬੇਨਤੀ ਕੀਤੀ, ਬਾਬਾ ਜੀ, ਘਰ ਦੇ ਵਿੱਚ ਅੱਤ ਦੀ ਗਰੀਬੀ ਹੈ, ਜਿੰਨੀ ਵੀ ਧਨ ਸੰਪਤੀ ਹੈ ਸਾਰੀ ਜ਼ਬਤ ਹੋ ਚੁੱਕੀ ਹੈ। ਤੀਜੀ ਗੱਲ, ਜਦੋਂ ਬੰਦੇ ਨੂੰ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਉਦੋਂ ਸਰੀਰਕ ਰੋਗ ਵੀ ਲੱਗਣੇ ਸ਼ੁਰੂ ਹੋ ਜਾਂਦੇ ਹਨ। ਸਰੀਰ ਨੂੰ ਰੋਗ ਵੀ ਲੱਗਿਆ ਹੋਇਆ ਸੀ। ਮਹਾਂਪੁਰਖੋ, ਕਿਰਪਾ ਕਰੋ, ਇਸ ਤਰ੍ਹਾਂ ਦੀ ਜ਼ਿੰਦਗੀ ਬਣ ਗਈ ਹੈ ਕਿ ਕਰਜ਼ਾ ਵੀ ਬੜਾ ਜ਼ਿਆਦਾ ਹੋ ਗਿਆ ਹੈ ਤੇ ਰੋਗ ਵੀ ਵੱਧ ਚੁੱਕੇ ਹਨ, ਘਰ ਦੇ ਵਿੱਚ ਬਰਕਤ ਵੀ ਨਹੀਂ ਰਹੀ। ਤੇ ਉਹਨਾਂ ਨੇ ਆਪਣੀਆਂ ਅੱਖਾਂ ਵਿੱਚ ਪਾਣੀ ਭਰ ਕੇ ਉਹ ਵਿਅਕਤੀ ਕਹਿਣ ਲੱਗਾ, ਕਹਿੰਦਾ, ਮਹਾਂਪੁਰਖੋ, ਇੰਨਾ ਹੀ ਨਹੀਂ, ਜਿਹੜੇ ਦੋਸਤ ਮਿੱਤਰ ਸੀ, ਰਿਸ਼ਤੇਦਾਰ, ਸਾਕ ਸੰਬੰਧੀ ਸੀ, ਸਾਰੇ ਹੀ ਮੇਰਾ ਸਾਥ ਛੱਡ ਗਏ ਹਨ। ਮੇਰਾ ਮਹਾਰਾਜ ਦੀ ਬਾਣੀ ਕਹਿੰਦੀ ਹੈ ਨਾ, ਜਦੋਂ ਬਿਪਤਾ ਕਿਸੇ ਆਣ ਪੈਂਦੀ ਹੈ ਤਾਂ ਭੈਣ ਭਾਈ ਵੀ ਫਿਰ ਬੋਲਣੋਂ ਹਟ ਜਾਂਦੇ ਹਨ। ਬਿਪਤ ਭਰੀ ਸਭ ਹੀ ਸੰਗ ਛਾਡਤ, ਕੋਊ ਨ ਆਵਤ ਨੇਰੇ। ਏਦਾਂ ਮਹਾਂਪੁਰਖੋ, ਏਦਾਂ ਜੀਵਨ ਵਿੱਚ ਕੁਝ ਵਾਪਰ ਰਿਹਾ ਹੈ, ਸੋਚਿਆ ਨਹੀਂ ਸੀ ਕਦੇ ਮੇਰੇ ਨਾਲ ਵੀ ਇੰਜ ਹੋਵੇਗਾ। ਬੜਾ ਹੀ ਉਦਾਸ ਚਿਹਰਾ ਲੈ ਕੇ ਆਇਆ। ਸਾਧ ਸੰਗਤ ਜੀ, ਇਹ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਵੇਖੋ ਜੀ, ਜਦੋਂ ਬੰਦੇ ਦੇ ਕੋਲ ਪੈਸੇ ਹੁੰਦੇ ਹਨ, ਬਹੁਤ ਉਹਦੇ ਮਿੱਤਰ ਬਣ ਜਾਂਦੇ ਹਨ, ਸੱਜਣ ਬਣ ਜਾਂਦੇ ਹਨ, ਰਿਸ਼ਤੇਦਾਰ ਵੀ ਐਵੇਂ ਰਿਸ਼ਤੇਦਾਰੀਆਂ ਕੱਢ ਲੈਂਦੇ ਹਨ ਕਈ ਵਾਰੀ। ਪਰ ਸਾਧ ਸੰਗਤ ਜੀ, ਜਦੋਂ ਬਿਪਤਾ ਪੈਂਦੀ ਹੈ ਸਾਰੇ ਸਾਥ ਛੱਡ ਜਾਂਦੇ ਹਨ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਨਾਹਿ ਸੰਗ ਨ ਕੋਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਚਨ ਸੱਚ ਹੋ ਜਾਂਦੇ ਹਨ। ਫਿਰ ਇਸੇ ਤਰ੍ਹਾਂ ਹੀ ਉੱਥੇ ਹੋ ਗਿਆ। ਉਦੋਂ ਫਿਰ ਉਹਨੇ ਆ ਕੇ ਜਦੋਂ ਆਪਣਾ ਦੁੱਖ ਦੱਸਿਆ ਮਹਾਂਪੁਰਖਾਂ ਨੂੰ ਕਿ ਕਰਜ਼ਾ ਵੀ ਹੈ, ਰੋਗ ਵੀ ਹੈ, ਸੋਗ ਵੀ ਹੈ, ਮਨ ਵੀ ਨਹੀਂ ਟਿਕਦਾ, ਮਹਾਂਪੁਰਖੋ ਕਿਰਪਾ ਕਰੋ, ਮੈਨੂੰ ਕੋਈ ਵਿਧੀ ਦੱਸੋ ਇਹ ਕਲੇਸ਼ ਦੇ ਵਿੱਚੋਂ, ਝਗੜਿਆਂ ਦੇ ਵਿੱਚੋਂ ਕਿ ਮੈਂ ਬਾਹਰ ਆ ਜਾਵਾਂ। ਫਿਰ ਮਹਾਂਪੁਰਖਾਂ ਨੂੰ ਕਹਿਣ ਲੱਗਾ, ਬਾਬਾ ਜੀ, ਮੈਨੂੰ ਤਾਂ ਇਉਂ ਲੱਗਦਾ ਕਿਸੇ ਨੇ ਕੁਝ ਕੀਤਾ ਹੋਇਆ ਹੈ।
ਮਹਾਂਪੁਰਖ ਮੁਸਕਰਾਏ ਤੇ ਕਹਿਣ ਲੱਗੇ, ਭਾਈ ਏਦਾਂ ਦੀ ਗੱਲ ਨਹੀਂ, ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ। ਕਦੇ ਜਿਹੜਾ ਵੀ ਕੁਝ ਹੁੰਦਾ ਹੈ ਉਹ ਬੰਦੇ ਦੇ ਆਪਣੇ ਹੀ ਦੋਸ਼ ਹੁੰਦੇ ਹਨ, ਆਪਣੀਆਂ ਹੀ ਕਮੀਆਂ ਹੁੰਦੀਆਂ ਹਨ, ਆਪਣੇ ਕੀਤੇ ਹੋਏ ਕਰਮ ਹੁੰਦੇ ਹਨ। ਦੱਦੈ ਦੋਸ਼ ਨਾ ਦਿਓ, ਕਿਸੇ ਦੋਸ਼ ਕਰਮਾ ਆਪਣਾਇਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਦੇ ਕੀਤਿਆਂ ਕੁਝ ਨਹੀਂ ਹੁੰਦਾ ਐਵੇਂ, ਪਰ ਹਾਂ, ਜੇ ਤੂੰ ਇੱਕ ਕੰਮ ਕਰ ਲਵੇਂਗਾ ਫਿਰ ਤੇਰੀ ਜ਼ਿੰਦਗੀ ਸਹਿਜ ਹੋ ਜਾਵੇਗੀ। ਉਹਨੇ ਆਖਿਆ, ਬਾਬਾ ਜੀ ਤੁਸੀਂ ਜੋ ਕਹੋਗੇ ਮੈਂ ਕਰੂੰਗਾ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਪਹਿਲਾਂ ਤਾਂ ਉਹ ਗੱਲ ਯਾਦ ਰੱਖ, ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਜਿਹੜਾ ਵੀ ਗੁਰੂ ਦਾ ਸਿੱਖ ਹੈ ਉਹ ਅੰਮ੍ਰਿਤ ਵੇਲੇ ਨੂੰ ਸੰਭਾਲਦਾ ਹੈ। ਪਹਿਲੀ ਗੱਲ ਤੂੰ ਇਹ ਯਾਦ ਰੱਖਣੀ ਹੈ, ਅੰਮ੍ਰਿਤ ਵੇਲਾ ਸੰਭਾਲਣਾ ਸ਼ੁਰੂ ਕਰ ਦੇਣਾ ਹੈ, ਅੰਮ੍ਰਿਤ ਵੇਲੇ ਜਾਗਣਾ ਕਰ। ਉਹਨੇ ਆਖਿਆ, ਬਾਬਾ ਜੀ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰਾਂਗਾ, ਕਿਉਂਕਿ ਹੁਣ ਸਾਰੇ ਰਸਤੇ ਬੰਦ ਹੋ ਚੁੱਕੇ ਹਨ। ਹੁਣ ਮਹਾਂਪੁਰਖ ਜੀ ਜੋ ਵੀ ਕਹਿਣਗੇ ਮੈਂ ਉਹੀ ਕੰਮ ਕਰਨ ਨੂੰ ਤਿਆਰ ਹਾਂ। ਹੁਣ ਮਹਾਂਪੁਰਖਾਂ ਤੋਂ ਰਸਤਾ ਹੀ ਪੁੱਛਣ ਆਇਆ ਸੀ, ਇਹ ਮੇਰਾ ਦੁੱਖ ਸੁੱਖ ਵਿੱਚ ਕਿਵੇਂ ਬਦਲ ਜਾਵੇਗਾ। ਮਹਾਂਪੁਰਖਾਂ ਨੇ ਬਚਨ ਕੀਤੇ, ਭਾਈ ਨਾਮ ਜਪਿਆ ਕਰ ਤੇ ਸਾਧ ਸੰਗਤ ਕਰਿਆ ਕਰ, ਸੇਵਾ ਕਰਿਆ ਕਰ, ਪੁੰਨ ਬਣ ਜਾਣਗੇ, ਹੌਲੀ ਹੌਲੀ ਇਹ ਤੇਰੇ ਤੇ ਕਿਰਪਾ ਹੋ ਜਾਵੇਗੀ। ਜਦੋਂ ਮਹਾਂਪੁਰਖਾਂ ਨੇ ਕਿਹਾ ਨਾ ਕਿ ਹੌਲੀ ਹੌਲੀ ਸਹਿਜੇ ਸਹਿਜੇ ਕਿਰਪਾ ਹੋਵੇਗੀ, ਫਿਰ ਕਹਿੰਦਾ, ਮਹਾਂਪੁਰਖੋ ਨਹੀਂ, ਤੁਸੀਂ ਮੈਨੂੰ ਇਹੋ ਜਿਹਾ ਤਰੀਕਾ ਦੱਸੋ ਕਿ ਜਿਹਦੇ ਨਾਲ ਮੈਨੂੰ ਬੜੀ ਛੇਤੀ ਅਸਰ ਹੋ ਜਾਵੇ, ਬੜੀ ਜਲਦੀ ਕਿਰਪਾ ਹੋ ਜਾਵੇ। ਮਹਾਂਪੁਰਖੋ ਤੁਸੀਂ ਤਾਂ ਸਭ ਜਾਣਦੇ ਹੋ, ਮੈਨੂੰ ਸੌਖਾ ਰਾਹ ਦੱਸ ਦਿਓ ਜਿਹਦੇ ਨਾਲ ਮੈਨੂੰ ਛੇਤੀ ਸੁੱਖ ਮਿਲ ਜਾਣ। ਤੁਸੀਂ ਤਾਂ ਕਹਿ ਦਿੱਤਾ ਹੌਲੀ ਹੌਲੀ ਪੁੰਨ ਬਣ ਜਾਣਗੇ, ਪਾਪ ਘਟ ਜਾਣਗੇ, ਫਿਰ ਸੁੱਖ ਮਿਲੂ। ਨਹੀਂ ਜੀ, ਮੈਨੂੰ ਜਿਵੇਂ ਆਪਾਂ ਕਈ ਕਹਿ ਦਿੰਦੇ ਹਨ ਕਿ ਆਹ ਫਲਾਣੀ ਥਾਂ ਤੇ ਜਾਣਾ ਹੈ, ਸ਼ਾਰਟਕਟ ਰਸਤਾ ਹੈ, ਐਵੇਂ ਮਹਾਂਪੁਰਖਾਂ ਨੂੰ ਕਹਿ ਦਿੱਤਾ ਕਿ ਮੈਨੂੰ ਰਸਤਾ ਦੱਸ ਦਿਓ। ਹੁਣ ਇਹ ਬੰਦਾ ਦੁਖੀ ਬਹੁਤ ਹੀ ਭੋਲੇ ਭਾਅ ਦੇ ਵਿੱਚ ਗੱਲਾਂ ਕਰੀ ਜਾ ਰਿਹਾ ਸੀ। ਮਹਾਂਪੁਰਖੋ ਠੰਡਾ ਰਸਤਾ ਨਹੀਂ ਕੋਈ, ਇਹ ਤਾਂ ਠੰਡਾ ਜਿਹਾ ਰਸਤਾ ਹੋਵੇਗਾ ਕੋਈ, ਆਪ ਜੀ ਕਿਰਪਾ ਕਰੋ, ਤੁਸੀਂ ਦੱਸ ਸਕਦੇ ਹੋ, ਤੁਸੀਂ ਜਾਣੀ ਜਾਣ ਹੋ, ਮੈਨੂੰ ਵੀ ਜਿਹਦੇ ਨਾਲ ਛੇਤੀ ਆਰਾਮ ਮਿਲ ਜਾਵੇ, ਕਿਉਂਕਿ ਮੇਰਾ ਇੱਕ ਇੱਕ ਦਿਨ, ਇੱਕ ਇੱਕ ਰਾਤ ਦੁੱਖਾਂ ਵਿੱਚ ਬਤੀਤ ਹੁੰਦੀ ਹੈ। ਸਾਧ ਸੰਗਤ ਜੀ, ਜਿਹਨੂੰ ਦੁੱਖ ਹੁੰਦਾ ਹੈ ਉਹੀ ਜਾਣਦਾ ਹੈ ਇਹ ਕਿੰਨੀ ਇੱਕ ਬਿਪਤਾ ਜਿਹੀ ਬਣ ਜਾਂਦੀ ਹੈ। ਦੁੱਖਾਂ ਦੇ ਵਿੱਚ ਸਮਾਂ ਹਮੇਸ਼ਾ ਲੰਬਾ ਲੱਗਦਾ ਹੈ, ਇੱਕ ਦਿਨ ਕੱਢਣਾ ਬੜਾ ਔਖਾ ਹੋ ਜਾਂਦਾ ਹੈ ਤੇ ਇੱਕ ਰਾਤ ਇੰਨੀ ਲੰਬੀ ਹੋ ਜਾਂਦੀ ਹੈ।
ਦੁੱਖਾਂ ਵਿੱਚ ਇਉਂ ਪ੍ਰਤੀਤ ਹੁੰਦੀ ਹੈ ਕਿ ਜਿਵੇਂ ਇੱਕ ਸਾਲ ਲੰਘ ਰਿਹਾ ਹੋਵੇ। ਜਦੋਂ ਦੁੱਖ ਹੋਵੇ, ਦੁੱਖਾਂ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ। ਉਹਨੇ ਆਖਿਆ, ਮਹਾਂਪੁਰਖੋ ਕਿਰਪਾ ਕਰੋ। ਫਿਰ ਉੱਥੇ ਮਹਾਂਪੁਰਖਾਂ ਨੇ ਤਰਸ ਕੀਤਾ ਇਹਦੇ ਤੇ, ਤੇ ਮਹਾਂਪੁਰਖਾਂ ਨੂੰ ਪਤਾ ਲੱਗ ਗਿਆ ਕਿ ਚਲੋ ਭੋਲੇ ਭਾ ਬੇਨਤੀ ਕਰੀ ਜਾਂਦਾ ਹੈ, ਠੰਡਾ ਰਾਹ ਨਹੀਂ, ਕੋਈ ਐਸਾ ਰਾਹ ਦੱਸੋ ਕਿ ਛੇਤੀ ਸੁੱਖ ਮਿਲ ਜਾਵੇ। ਅੱਜ ਕੱਲ੍ਹ ਹਰ ਬੰਦਾ ਚਾਹੁੰਦਾ ਹੈ ਕਿ ਮੈਨੂੰ ਸੁੱਖ ਮਿਲ ਜਾਵੇ। ਉਹਨੇ ਵੀ ਉੱਦਾਂ ਹੀ ਬੇਨਤੀ ਕੀਤੀ, ਪੂਰਬਲੇ ਕਰਮ ਜਾਗੇ। ਮਹਾਂਪੁਰਖ ਕਹਿੰਦੇ, ਭਾਈ ਕਰੇਂਗਾ ਜੋ ਅਸੀਂ ਤੈਨੂੰ ਕਹਾਂਗੇ? ਕਹਿੰਦਾ, ਜੀ ਜ਼ਰੂਰ ਕਰੂੰਗਾ। ਫਿਰ ਆਖਿਆ, ਤੂੰ ਸਵੇਰੇ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਹੈ, ਦੋ ਵਜੇ ਉੱਠਣਾ ਹੈ, ਦੋ ਵਜੇ ਮਿਹਨਤ ਕਰਨੀ ਪਵੇਗੀ। ਇਹ ਤਾਂ ਭਾਈ ਨਾਮ ਦੀ ਕਮਾਈ ਵਾਸਤੇ ਵੱਖਰੇ ਯਤਨ ਕਰਨੇ ਪੈਂਦੇ ਹਨ, ਚਾਹੇ ਗਿਆਨ ਦੀ ਕਮਾਈ ਹੈ, ਚਾਹੇ ਨਾਮ ਦੀ ਕਮਾਈ ਹੈ। ਦੁਨਿਆਵੀ ਕਮਾਈ ਲਈ ਵੀ ਆਪਾਂ ਭੱਜ ਦੌੜ ਕਰਦੇ ਹਾਂ। ਸਾਰਾ ਦਿਨ ਬੰਦਾ ਭੱਜਦਾ ਤੇ ਰਾਤ ਨੂੰ ਮਸਾਂ ਆਰਾਮ ਕਰਦਾ ਹੈ। ਕਈ ਵਾਰੀ ਇੰਨੇ ਕੰਮ ਕਰਦਾ ਬੰਦਾ, ਪਰ ਇਹ ਧਰਮ ਦੀ ਕਮਾਈ ਲਈ ਬੰਦਾ ਯਤਨ ਘੱਟ ਕਰਦਾ ਹੈ। ਆਖਿਆ ਜੀ ਦੋ ਵਜੇ ਉੱਠਣਾ ਹੈ, ਇਸ਼ਨਾਨ ਕਰਨਾ ਹੈ, ਫਿਰ ਉਸ ਤੋਂ ਬਾਅਦ ਢਾਈ ਘੰਟੇ moolmantar da jaap ਕਰਨਾ ਹੈ। ਮਹਾਂਪੁਰਖਾਂ ਨੇ ਆਖਿਆ, ਢਾਈ ਘੰਟੇ ਹਰ ਰੋਜ਼ ਕਰਨਾ ਹੈ। ਜਦੋਂ ਤੂੰ ਕਰੇਂਗਾ ਪਹਿਲਾਂ ਪਹਿਲਾਂ ਤੈਨੂੰ ਔਖਾ ਵੀ ਲੱਗੇਗਾ, ਮੁਸ਼ਕਿਲਾਂ ਵੀ ਆਉਣਗੀਆਂ, ਮਨ ਬੜਾ ਕੁਝ ਕਰੇਗਾ। ਮਨ ਹਰਾਮੀ ਹੁਜਤਾ ਢੇਰ। ਸਾਧ ਸੰਗਤ ਜੀ, ਮਨ ਦਾ ਸੁਭਾਅ ਇਹ ਹੈ ਕਿ ਇਹ ਸਾਨੂੰ ਸਿੱਧੇ ਪਾਸੇ ਨਹੀਂ ਲੱਗਣ ਦਿੰਦਾ, ਮਨ ਸਾਨੂੰ ਉਲਝਾ ਕੇ ਰੱਖਦਾ ਹੈ। ਪਰ ਮਹਾਂਪੁਰਖਾਂ ਨੇ ਆਖਿਆ, ਮਨ ਦੇ ਪਿੱਛੇ ਨਹੀਂ ਲੱਗਣਾ। ਇਹ ਮਨ ਕੀ ਹੈ? ਮਨ ਤਾਂ ਅੱਜ ਹੋਰ ਕੱਲ੍ਹ ਹੋਰ। ਸਾਧ ਸੰਗਤ ਜੀ, ਇਸ ਕਰਕੇ ਪਲਕ ਪਲਕ ਨੂੰ ਜਦੋਂ ਅਸੀਂ ਝਪਕਦੇ ਹਾਂ, ਜਿਵੇਂ ਆਪਾਂ ਝਪਕਦੇ ਹਾਂ ਤੇ ਪਲ ਪਲ ਦੇ ਵਿੱਚ ਮਨ ਉਸੇ ਹਿਸਾਬ ਨਾਲ ਬਦਲ ਜਾਂਦਾ ਹੈ। ਜਿਹੜੇ ਮਨ ਪਹਿਲਾਂ ਸਾਧ ਹੁੰਦੇ ਹਨ, ਉਹ ਕਿਸੇ ਵੇਲੇ ਚੋਰ ਵੀ ਬਣ ਜਾਂਦੇ ਹਨ। ਮਨ ਕਈ ਵਾਰੀ ਕੱਖ ਤੇ ਵੀ ਡੁੱਲ ਜਾਂਦਾ ਹੈ ਤੇ ਕਈ ਵਾਰ ਲੱਖ ਤੇ ਵੀ ਨਹੀਂ ਡੁੱਲਦਾ। ਕੱਖ ਤੇ ਡੁੱਲ ਜਾਂਦਾ ਹੈ ਮਨ, ਤਾਂ ਹੀ ਇਹੋ ਜਿਹਾ ਮਹਾਂਪੁਰਖ ਆਖਦੇ ਹਨ, ਭਾਈ ਇੱਕ ਕੰਮ ਤੂੰ ਹੋਰ ਕਰੀਂ, ਜਿਵੇਂ ਤੂੰ ਚਾਹੁੰਦਾ ਹੈ ਨਾ ਕਿ ਮੈਨੂੰ ਛੇਤੀ ਅਸਰ ਹੋ ਜਾਵੇ, ਜੇ ਅੰਮ੍ਰਿਤ ਵੇਲਾ ਸੰਭਾਲ ਕੇ ਉੱਠ ਕੇ ਇਸ਼ਨਾਨ ਕਰੇਂਗਾ, ਪਿੰਡ ਦੇ ਵਿੱਚ ਜਾਵੇਂਗਾ ਤੇ ਹੋਕਾ ਦੇਵੇਂਗਾ। ਤੇ ਉਹ ਹੈਰਾਨ ਹੋ ਗਿਆ ਕਿ ਹੋਕਾ ਵੀ ਦੇਣਾ ਪਵੇਗਾ। ਮਹਾਂਪੁਰਖਾਂ ਨੇ ਉਦੋਂ ਕਿਹਾ, ਹੋਕਾ ਦੇਣਾ ਹੈ ਜਿਹੜਾ ਤੂੰ ਉਹ ਦੇਣਾ ਹੈ ਕਿ ਅੰਮ੍ਰਿਤ ਵੇਲਾ ਹੋ ਗਿਆ ਹੈ, ਭਾਈ ਉੱਠੋ, ਰੱਬ ਦਾ ਨਾਮ ਲੈਣ ਦਾ ਵੇਲਾ ਹੋ ਚੁੱਕਾ ਹੈ। ਇਹ ਉਹ ਵੇਲਾ ਹੈ, ਗੁਰੂ ਸਾਹਿਬ ਜੀ ਨੇ ਆਖਿਆ, ਅੰਮ੍ਰਿਤ ਵੇਲਾ ਜਾਗੋ ਭਾਈ, ਨਾਮ ਜਪੋ, ਤੂੰ ਆਪ ਦਾ ਕੰਮ ਕਰਨਾ ਹੀ ਹੈ, ਭਾਵੇਂ ਪੰਦਰਾਂ ਵੀਹ ਮਿੰਟ ਹੀ ਸਾਰੇ ਘਰਾਂ ਦੇ ਵਿੱਚ ਹੋਕਾ ਦੇਣਾ ਹੈ ਉੱਚੀ ਉੱਚੀ ਬੋਲ ਕੇ। ਲੋਕ ਤੈਨੂੰ ਝੱਲਾ ਵੀ ਕਹਿਣਗੇ, ਲੋਕ ਤੈਨੂੰ ਕਮਲਾ ਵੀ ਕਹਿਣਗੇ, ਫਿਰ ਵੀ ਤੂੰ ਆਪਣਾ ਕੰਮ ਕਰਦਾ ਹੀ ਰਹਿਣਾ ਹੈ ਤੇ ਆ ਕੇ ਤੂੰ moolmantar ਜਪਣਾ ਹੈ।
ਜੋ ਤੇਰੇ ਕਹਿਣ ਦਾ ਇੱਕ ਦੋ ਸਰੀਰ ਵੀ ਉੱਠ ਗਿਆ ਤੇ ਜਾਪ ਕਰਨ ਲੱਗ ਗਿਆ, ਉਹਨਾਂ ਦੀਆਂ ਅਸੀਸਾਂ ਵੀ ਤੈਨੂੰ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਜਿਹੜਾ ਤੂੰ ਕਿਸੇ ਨੂੰ ਨਾਮ ਦੇ ਨਾਲ ਜੋੜੇਗਾ, ਉਹਦੇ ਨਾਲ ਪੁੰਨ ਤੇਰੇ ਲਈ ਬੜੀ ਹੀ ਛੇਤੀ ਵੱਧ ਜਾਵੇਗਾ। ਫਿਰ ਤੇਰੀ ਜ਼ਿੰਦਗੀ 'ਚੋਂ ਜਿਹੜਾ ਕਲੇਸ਼ ਹੈ, ਜਿਹੜਾ ਤੇਰੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਉਸ ਵਿੱਚ ਵੀ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਭਾਵ ਕਿ ਕਰਜ਼ੇ ਤੋਂ ਤੈਨੂੰ ਛੁਟਕਾਰਾ ਮਿਲ ਜਾਵੇਗਾ, ਪੈਸੇ ਵਿੱਚ ਤੈਨੂੰ ਅਸੀਸਾਂ ਮਿਲ ਜਾਣਗੀਆਂ। ਇਵੇਂ ਮਹਾਂਪੁਰਖਾਂ ਨੇ ਵਿਧੀ ਸਮਝਾਈ ਕਿ ਭਾਈ ਤੈਨੂੰ ਅੰਮ੍ਰਿਤ ਵੇਲੇ ਸੰਭਾਲਣਾ ਪੈਣਾ ਹੈ, ਹੋਕਾ ਵੀ ਦੇਣਾ ਪੈਣਾ ਹੈ ਤੇ ਵੇਖੀਂ ਫਿਰ ਤੇਰੇ ਕਿੰਨੀ ਬਰਕਤ ਪੈ ਜਾਵੇਗੀ। ਸੋ ਸਾਧ ਸੰਗਤ ਜੀ, ਇੱਕ ਦਿਨ ਆ ਜਾਵੇਗਾ ਤੇ ਉਹ ਮੁੜ ਉੱਠਿਆ ਹੀ ਨਹੀਂ ਜਾਣਾ। ਇਹ ਨੀਂਦ ਦਾ ਤਿਆਗ ਕਰਕੇ ਨਾਮ ਜਪਣਾ ਚਾਹੀਦਾ ਹੈ। ਜਦੋਂ ਭਾਈ ਤੂੰ ਨਾਮ ਜਪੇਂਗਾ, moolmantar da jaap ਕਰੇਂਗਾ, ਤੈਨੂੰ ਕਹਿੰਦੇ ਕਿ ਅਸੀਸਾਂ ਵੀ ਮਿਲ ਜਾਣਗੀਆਂ। ਹੁਣ ਤੈਨੂੰ ਮਿਹਨਤ ਤਾਂ ਕਰਨੀ ਪਵੇਗੀ। ਪਹਿਲਾਂ ਵੇਖ ਆਪਣੇ ਆਪ ਨੂੰ, ਤੂੰ ਕਰ ਸਕਦਾ ਹੈ ਤਾਂ ਹੀ ਸ਼ੁਰੂਆਤ ਕਰੀਂ। ਉਹਨੇ ਕਿਹਾ ਕਿ ਜੇ ਮਹਾਂਪੁਰਖ ਆਖਦੇ ਹਨ ਤਾਂ ਇਸ ਦੇ ਪਿੱਛੇ ਜ਼ਰੂਰ ਕੋਈ ਸੱਚ ਹੋਵੇਗਾ। ਤਾਂ ਉਸਨੇ ਸੋਚਿਆ ਕਿ ਮੈਨੂੰ ਉਦਮ ਕਰਨਾ ਪਵੇਗਾ। ਉਸ ਉਦਮ ਦੇ ਵਿੱਚ ਜਿਹੜੀ ਬਰਕਤ ਪਾਉਣੀ ਹੈ, ਅਰਦਾਸ ਨੇ ਹੀ ਪਾਉਣੀ ਹੈ, ਪਰਮਾਤਮਾ ਜੀ ਆਪੇ ਖੁਸ਼ ਹੋ ਜਾਣਗੇ। ਸਾਧ ਸੰਗਤ ਜੀ, ਜਿਹੜੇ ਆਪਣੀ ਮਦਦ ਆਪ ਕਰਦੇ ਹਨ, ਗੁਰੂ ਸਾਹਿਬ ਉਹਨਾਂ ਦੀ ਕਿਰਪਾ ਕਰ ਦਿੰਦੇ ਹਨ। ਆਲਸੀਆਂ ਦੇ ਉੱਤੇ ਗੁਰੂ ਖੁਸ਼ ਨਹੀਂ ਹੁੰਦੇ। ਇਸ ਤਰ੍ਹਾਂ ਮਹਾਂਪੁਰਖਾਂ ਨੇ ਆਖਿਆ, ਭਾਈ ਪ੍ਰਸੰਨਤਾ ਉਹਨੂੰ ਹੀ ਮਿਲਦੀ ਹੈ ਜਿਹੜਾ ਕੁਝ ਨਾ ਕੁਝ ਉਦਮ ਕਰਦਾ ਹੈ। ਇਸ ਤਰ੍ਹਾਂ ਗੁਰਬਾਣੀ ਪੜ੍ਹਨੀ ਹੈ, ਇਸ ਤਰ੍ਹਾਂ ਭਾਈ moolmantar da jaap ਕਰਨਾ ਹੈ। ਉਦੋਂ ਫਿਰ ਮਹਾਂਪੁਰਖਾਂ ਨੇ ਆਖਿਆ, ਭਾਈ ਜਦੋਂ ਤੂੰ moolmantar da jaap ਕਰੇਂਗਾ, ਫਿਰ ਸਹਿਜੇ ਸਹਿਜੇ ਉਹਦੇ ਅਰਥ ਗੁਰਬਾਣੀ ਦੇ ਇੱਕ ਪੰਕਤੀ ਨੂੰ ਲੈ ਕੇ ਉਸ ਦੇ ਉੱਪਰ ਵਿਚਾਰ ਕਰਨੇ ਸ਼ੁਰੂ ਕਰ ਦੇਵੀਂ। ਇਹ ਤਾਂ ਸਾਧ ਸੰਗਤ ਜੀ ਬਾਬਾ ਜੀ ਕਹਿੰਦੇ ਹਨ ਕਿ ਪਹਿਲਾਂ ਨਾਮ ਜਪਾਂਗੇ, ਫਿਰ ਮੰਨਣ ਵਾਲੀ ਗੱਲ ਇਹ ਹੈ ਜੀ ਕਿ ਜਿਹੜੀ ਪਹਿਲੀ ਪੌੜੀ ਹੋਵੇਗੀ ਜਿਵੇਂ ਉਹਦੇ ਉੱਪਰ ਅਸੀਂ ਵਿਚਾਰ ਕਰਨੇ ਸ਼ੁਰੂ ਕਰ ਦੇਣੇ ਹਨ। ਹੌਲੀ ਹੌਲੀ ਅਸੀਂ ਗੁਰਬਾਣੀ ਨੂੰ ਜਪਣਾ ਵੀ ਸ਼ੁਰੂ ਕਰਨਾ ਹੈ ਤੇ ਉਹਦੇ ਅਰਥਾਂ ਨੂੰ ਵੀ ਸਮਝਣਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਅਸਲ ਵਿੱਚ ਕੀ ਸਮਝਾਉਣਾ ਕੀਤਾ ਹੈ। ਜਦੋਂ ਜਦੋਂ ਅਸੀਂ ਇਹ ਸ਼ਬਦ ਮੂੰਹੋਂ ਬੋਲੀ ਜਾਵਾਂਗੇ ਤਾਂ ਧਰਵਾਸ ਮਿਲਣਾ ਸ਼ੁਰੂ ਹੋ ਜਾਵੇਗਾ। ਇਸੇ ਤਰ੍ਹਾਂ ਹੀ ਉਸ ਨੌਜਵਾਨ ਨੂੰ ਧਰਵਾਸ ਮਿਲਿਆ ਤੇ ਉਸਨੇ ਆਖਿਆ, ਮਹਾਂਪੁਰਖੋ ਚਲੋ ਬਹੁਤ ਵਧੀਆ, ਧੰਨਵਾਦ ਤੁਹਾਡਾ ਕਿ ਜਿਨ੍ਹਾਂ ਨੇ ਮੈਨੂੰ ਇਸ ਰਾਹੇ ਪਾ ਦਿੱਤਾ ਹੈ, ਮੈਂ ਇਹ ਕੰਮ ਜ਼ਰੂਰ ਕਰਿਆ ਕਰਾਂਗਾ। ਫਿਰ ਉਸਨੇ ਕਰਨਾ ਸ਼ੁਰੂ ਵੀ ਕਰ ਦਿੱਤਾ।
ਉਹਦਾ ਜੀਵਨ ਵੀ ਬਦਲਿਆ ਤੇ ਮਿਹਨਤ ਵੀ ਉਹ ਕਰਨ ਲੱਗ ਪਿਆ, ਜਿਹੜਾ ਭਾਈ ਉਹਦਾ ਫਲ ਮਿਲਣਾ ਹੀ ਮਿਲਣਾ ਹੈ, ਜਿਹੜਾ ਵੀ ਬਾਣੀ ਪੜ੍ਹੂਗਾ। ਬਾਕੀ ਇਹ ਸਮਝਣ ਦਾ ਯਤਨ ਕਰੋ, ਸ੍ਰਿਸ਼ਟੀ ਦਾ ਇੱਕ ਨਿਯਮ ਹੈ, ਮਰਿਆਦਾ ਹੈ ਕਿ ਤੁਸੀਂ ਜੋ ਵੀ ਵੰਡੋਗੇ ਉਹੀ ਮੁੜ ਕੇ ਤੁਹਾਡੇ ਕੋਲ ਆਵੇਗਾ, ਬੇਹਿਸਾਬ ਹੋ ਕੇ ਆਵੇਗਾ। ਫਿਰ ਚਾਹੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਉਹ ਧਨ ਹੋਵੇ ਚਾਹੇ ਅੰਨ ਹੋਵੇ, ਚਾਹੇ ਇੱਜ਼ਤ ਹੋਵੇ ਚਾਹੇ ਅਪਮਾਨ ਹੋਵੇ, ਨਫ਼ਰਤ ਹੋਵੇ ਜਾਂ ਮੁਹੱਬਤ ਹੋਵੇ, ਉਹੀ ਤੁਹਾਨੂੰ ਵਾਪਸ ਮਿਲਣਾ ਹੈ। ਸਾਨੂੰ ਥੋੜ੍ਹਾ ਬਹੁਤ ਸੰਕੋਚ ਵੀ ਕਰਨਾ ਚਾਹੀਦਾ ਹੈ। ਆਪਾਂ ਇਹਨਾਂ ਦੇ ਕਰਮ ਬੀਜ ਜਿਹੜੇ ਬੀਜ ਰਹੇ ਹਨ ਤਾਂ ਗਲਤ ਨਹੀਂ ਬੀਜਣੇ। ਸੋਚ ਵਿਚਾਰ ਅੱਜ ਤੋਂ ਹੀ ਕਰਨੀ ਸ਼ੁਰੂ ਕਰ ਦਿਓ। ਸਾਧ ਸੰਗਤ ਜੀ, ਗੁਰਬਾਣੀ ਤਾਂ ਸਾਨੂੰ ਬਹੁਤ ਤਰੀਕੇ ਨਾਲ ਸਮਝਾ ਰਹੀ ਹੁੰਦੀ ਹੈ ਕਿ ਪਰਮਾਤਮਾ ਦਾ ਨਾਮ ਜਪੋ, ਇਹੀ ਤੁਹਾਡੇ ਲੋਕ ਪਰਲੋਕ ਵਿੱਚ ਸੁਹੇਲਾ ਹੋਵੇਗਾ। ਜਦੋਂ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਦਾ ਨਾਮ ਜਪਾਂਗੇ ਤਾਂ ਕਿਰਪਾ ਹੋਣੀ ਲਾਜ਼ਮੀ ਹੈ। ਐਵੇਂ ਫਿਰ ਭਾਈ ਮੂਲ ਮੰਤਰ ਵਿੱਚ ਬੜੀ ਸ਼ਕਤੀ ਹੈ। ਉਹਨੇ ਸਾਰੇ ਹੀ ਕਰਜ਼ੇ ਜਿਹੜੇ ਹਨ ਉਹ ਉਸਦੇ ਦੂਰ ਕਰ ਦਿੱਤੇ। ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ। ਉਹਦੇ ਲਈ ਇੱਕ ਐਸੀ ਬਿਧ ਬਣ ਗਈ ਕਿ ਉਹਦੇ ਸਿਰ ਤੋਂ ਕਰਜ਼ਾ ਵੀ ਉਤਰ ਗਿਆ ਤੇ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਉਸ ਦਾ ਰੋਗ ਵੀ ਠੀਕ ਹੋ ਗਿਆ, ਕਿਉਂਕਿ ਉਹ ਸਮੇਂ ਸਿਰ ਉੱਠਦਾ ਸੀ, ਸਮੇਂ ਸਿਰ ਉੱਠ ਕੇ ਤਾਜ਼ੀ ਹਵਾ ਦਾ ਸੇਵਨ ਕਰਦਾ ਸੀ, ਭਾਵ ਕਿ ਤਾਜ਼ੀ ਹਵਾ ਵਿੱਚ ਸਾਹ ਲੈਂਦਾ ਸੀ, ਜਿਸ ਦੇ ਨਾਲ ਉਹਦੇ ਸਾਹ ਦੀ ਬਿਮਾਰੀ ਵੀ ਜਿਹੜੀ ਸੀ ਠੀਕ ਹੋ ਗਈ। ਉਸਨੇ ਆ ਕੇ ਬਾਬਾ ਜੀ ਦਾ ਧੰਨਵਾਦ ਕੀਤਾ ਕਿ ਬਾਬਾ ਜੀ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇਸ ਰਸਤੇ ਤੇ ਲਗਾਇਆ ਤੇ ਮੇਰਾ ਕਰੋੜਾਂ ਦਾ ਕਰਜ਼ਾ ਵੀ ਉਤਰ ਗਿਆ ਤੇ ਨਾਲ ਦੇ ਨਾਲ ਪਰਮਾਤਮਾ ਜੀ ਦੀ ਮੇਰੇ ਤੇ ਕਿਰਪਾ ਵੀ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ।